ਪੰਜਾਬ ਦਾ ਜ਼ਿਲ੍ਹਾ ਪਟਿਆਲਾ, ਪਟਿਆਲੇ ਦੀ ਜਗਦੀਸ਼ ਕਲੋਨੀ ਦੇ ਵਿੱਚ ਰਹਿਣ ਵਾਲੇ ਜਸਪਾਲ ਸਿੰਘ, ਉਹਨਾਂ ਦੇ ਨਾਲ ਉਹਨਾਂ ਦੀ ਬੇਟੀ, ਦੋਵੇਂ ਪਿਓ ਧੀ ਇੱਕ ਕੋਠੀ ਦੇ ਵਿੱਚ ਰਹਿੰਦੇ ਹੁੰਦੇ ਨੇ। ਜਿਹੜੇ ਜਸਪਾਲ ਸਿੰਘ ਹੁੰਦੇ ਨੇ, ਇਹ ਗ੍ਰਾਮੀਣ ਬੈਂਕ ਦੇ ਵਿੱਚ ਅਸਿਸਟੈਂਟ ਮੈਨੇਜਰ ਹੁੰਦੇ ਨੇ ਫਤਿਹਗੜ੍ਹ ਸਾਹਿਬ ਬ੍ਰਾਂਚ ਦੇ ਵਿੱਚ, ਤੇ ਜਿਹੜੀ ਹਰਮੀਤ ਕੌਰ ਹੁੰਦੀ ਹੈ, ਇਹ ਸਤਾਰਾਂ ਸਾਲ ਤੇ ਕਹਿ ਲਈਏ ਤਕਰੀਬਨ ਤਕਰੀਬਨ ਅਠਾਰਾਂ ਦੀ ਹੋਣ ਵਾਲੀ ਹੁੰਦੀ ਹੈ, ਕੁਝ ਦਿਨਾਂ ਦੀ ਕਮੀ ਹੁੰਦੀ ਹੈ। ਉਹ ਆਈਆਈਟੀ ਦੀ ਤਿਆਰੀ ਕਰਦੀ ਹੁੰਦੀ ਹੈ। ਦੋਨੋਂ ਪਿਓ ਧੀ ਉਸ ਕੋਠੀ ਦੇ ਵਿੱਚ ਰਹਿੰਦੇ ਹੁੰਦੇ ਨੇ। ਬਾਈ ਫਰਵਰੀ ਦੋ ਹਜ਼ਾਰ ਚੌਦਾਂ ਸ਼ਾਮ ਦੇ ਟਾਈਮ ਜਸਪਾਲ ਸਿੰਘ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦੇ ਨੇ। ਉੱਥੇ ਜਾ ਕੇ ਰਿਪੋਰਟ ਲਿਖਾਈ ਜਾਂਦੀ ਹੈ ਤੇ ਰੋਂਦੇ ਹੁੰਦੇ ਨੇ। ਇਹਨਾਂ ਦਾ ਕਹਿਣਾ ਹੁੰਦਾ ਵੀ ਇਹਨਾਂ ਦੀ ਬੇਟੀ ਦਾ ਕਿਸੇ ਨੇ ਕਤਲ ਕਰ ਦਿੱਤਾ। ਜਦੋਂ ਇਹ ਗੱਲ ਸੁਣਦੇ ਨੇ, ਪੁਲਿਸ ਵਾਲੇ ਇਹਨਾਂ ਨੂੰ ਦਿਲਾਸਾ ਦਿੰਦੇ ਨੇ ਤੇ ਹੁਣ ਕਤਲ ਦੀ ਗੱਲ ਸੁਣ ਕੇ ਉਸ ਥਾਣੇ ਦੇ ਜਿਹੜੇ ਮੁਖੀ ਹੁੰਦੇ ਨੇ, ਇੰਚਾਰਜ ਹੁੰਦੇ ਨੇ, ਐਸਐਚਓ ਜਸਵਿੰਦਰ ਸਿੰਘ ਟਿਵਾਣਾ, ਉਹ ਆਪਣੀ ਟੀਮ ਲੈ ਕੇ ਮੌਕੇ ਤੇ ਪਹੁੰਚਦੇ ਨੇ। ਜਦੋਂ ਮੌਕੇ ਤੇ ਜਾਂਦੇ ਨੇ, ਪਹਿਲੀ ਪੋਜੀਸ਼ਨ ਦੇ ਵਿੱਚ ਪਤਾ ਲੱਗਦਾ ਵੀ ਰਜਾਈ ਦੇ ਵਿੱਚ ਪੈ ਕੇ, ਕਿਉਂਕਿ ਨੇੜੇ ਕਿਤਾਬ ਪਈ ਹੁੰਦੀ ਹੈ, ਜਦੋਂ ਇਹਦੇ ਨਾਲ ਵਾਰਦਾਤ ਹੋਈ ਹੈ ਉਦੋਂ ਉਹ ਜ਼ਰੂਰ ਪੜ੍ਹਦੀ ਹੋਵੇਗੀ। ਮੂਧੀ ਪਈ ਹੁੰਦੀ ਹੈ, ਜਦੋਂ ਦੇਖਿਆ ਜਾਂਦਾ ਤਾਂ ਉਹਦਾ ਗਲਾ ਵੱਢਿਆ ਹੁੰਦਾ, ਪਰ ਜ਼ਿਆਦਾ ਖੂਨ ਨਹੀਂ ਖਿਲ ਰਿਹਾ ਹੁੰਦਾ। ਇੱਕ ਇਹ ਵੀ ਕਾਰਨ ਸੀ ਵੀ ਮੂਧੀ ਪਈ ਹੁੰਦੀ ਹੈ ਬਿਸਤਰੇ ਦੇ ਉੱਪਰ, ਜਿਹੜਾ ਖੂਨ ਸੀ ਸਾਰਾ ਉਹ ਗੱਦਿਆਂ ਤੇ ਤੇ ਰਜਾਈ ਦੇ ਵਿੱਚ ਹੀ ਰਿਸ ਜਾਂਦਾ ਹੈ। ਫੋਰੈਂਸਿਕ ਟੀਮ ਵੀ ਉੱਥੇ ਪਹੁੰਚਦੀ ਹੈ, ਉੱਥੋਂ ਬਲੱਡ ਦੇ ਸੈਂਪਲ ਲਏ ਜਾਂਦੇ ਨੇ। ਜੋ ਵੀ ਕੁਝ ਪੁਲਿਸ ਉੱਥੋਂ ਇਕੱਠਾ ਕਰ ਸਕਦੀ ਸੀ ਤੇ ਫੋਰੈਂਸਿਕ ਟੀਮ, ਉਹ ਕਲੈਕਟ ਕੀਤਾ ਜਾਂਦਾ। ਜਦੋਂ ਚੰਗੀ ਤਰ੍ਹਾਂ ਦੇਖਿਆ ਜਾਂਦਾ ਹਰਮੀਤ ਕੌਰ ਨੂੰ ਵੀ, ਤੇ ਉਹਦੀ ਮੁੱਠੀ ਬੰਦ ਹੁੰਦੀ ਹੈ। ਜਦੋਂ ਮੁੱਠੀ ਖੋਲੀ ਜਾਂਦੀ ਹੈ ਤਾਂ ਉਹਦੇ ਵਿੱਚ ਕੁਝ ਵਾਲ ਹੁੰਦੇ ਨੇ। ਉਹ ਫੋਰੈਂਸਿਕ ਟੀਮ ਵੱਲੋਂ ਉਹ ਵੀ ਜ਼ਬਤ ਕੀਤੇ ਜਾਂਦੇ ਨੇ। ਹੁਣ ਹਰਮੀਤ ਕੌਰ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ ਤੇ ਫਿਰ ਪੁਲਿਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਸਭ ਤੋਂ ਪਹਿਲਾਂ ਤਾਂ ਜਸਪਾਲ ਸਿੰਘ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਕਿਉਂਕਿ ਇਹੀ ਦੋ ਪਿਓ ਧੀ ਇਸ ਘਰ ਦੇ ਵਿੱਚ ਰਹਿੰਦੇ ਸੀ। ਜਸਪਾਲ ਸਿੰਘ ਦਾ ਕਹਿਣਾ ਸੀ ਵੀ ਸਾਡੇ ਕੋਠੀ ਦੇ ਵਿੱਚ ਦੋ ਕਮਰੇ ਨੇ, ਜਿਹੜੀ ਹਰਮੀਤ ਕੌਰ ਹੈ ਉਹ ਅੱਡ ਕਮਰੇ ਸੌਂਦੀ ਸੀ ਤੇ ਮੈਂ ਦੂਸਰੇ ਕਮਰੇ ਦੇ ਵਿੱਚ। ਹਰਮੀਤ ਕੌਰ ਅੰਦਰੋਂ ਆਪਣਾ ਦਰਵਾਜ਼ਾ ਬੰਦ ਕਰ ਲੈਂਦੀ ਸੀ ਤੇ ਦੋਨੇ ਕਮਰਿਆਂ ਦੇ ਵਿਚਕਾਰ ਵੀ ਇੱਕ ਦਰਵਾਜ਼ਾ ਸੀ, ਉਹ ਦਰਵਾਜ਼ਾ ਖੁੱਲ੍ਹਾ ਰਹਿੰਦਾ ਸੀ। ਮੈਂ ਜਦੋਂ ਸਵੇਰੇ ਆਫਿਸ ਜਾਂਦਾ ਸੀ, ਉਸ ਸਮੇਂ ਕਦੇ ਹਰਮੀਤ ਪੜ੍ਹਦੀ ਹੁੰਦੀ ਸੀ ਤੇ ਕਦੇ ਸੁੱਤੀ ਹੁੰਦੀ ਸੀ। ਮੈਂ ਬਾਹਰੋਂ ਲੌਕ ਲਾ ਕੇ ਚਲਾ ਜਾਂਦਾ ਸੀ ਤੇ ਜਿਹੜੀ ਹਰਮੀਤ ਸੀ ਉਹ ਆਪਣਾ ਦਰਵਾਜ਼ਾ ਅੰਦਰੋਂ ਖੋਲ ਲੈਂਦੀ ਸੀ ਤੇ ਬਾਹਰ ਆ ਜਾਂਦੀ ਸੀ। ਹੁਣ ਜਦੋਂ ਉਦੋਂ ਦੀ ਰੁਟੀਨ ਪੁੱਛੀ ਜਾਂਦੀ ਹੈ ਤੇ ਜਸਪਾਲ ਸਿੰਘ ਦਾ ਕਹਿਣਾ ਹੁੰਦਾ ਵੀ ਜਦੋਂ ਮੈਂ ਆਫਿਸ ਗਿਆ ਉਸ ਸਮੇਂ ਹਰਮੀਤ ਸੁੱਤੀ ਪਈ ਸੀ, ਮੈਂ ਬਾਹਰੋਂ ਆਪਣੇ ਕਮਰੇ ਦਾ ਲੌਕ ਲਾਇਆ ਤੇ ਮੈਂ ਚਲਾ ਗਿਆ। ਇਸ ਤੋਂ ਬਾਅਦ ਕੰਮ ਵਾਲੀ ਆਉਂਦੀ ਹੈ। ਫਿਰ ਜਦੋਂ ਪੁਲਿਸ ਹੋਰ ਤਹਿਕੀਕਾਤ ਕਰਦੀ ਹੈ ਤਾਂ ਪਤਾ ਲੱਗਦਾ ਵੀ ਲੌਕ ਲੱਗਾ ਹੁੰਦਾ, ਉਸ ਦਿਨ ਕੰਮ ਵਾਲੀ ਆਉਂਦੀ ਨਹੀਂ। ਤੇ ਜਸਪਾਲ ਸਿੰਘ ਦਾ ਕਹਿਣਾ ਹੁੰਦਾ ਵੀ ਸ਼ਾਮ ਨੂੰ ਜਦੋਂ ਵਾਪਸ ਆਉਂਦੇ ਨੇ ਡਿਊਟੀ ਤੋਂ, ਉਹ ਆਪਣੀ ਚਾਬੀ ਦੇ ਨਾਲ ਲੌਕ ਖੋਲਦੇ ਨੇ, ਲੌਕ ਖੋਲ ਕੇ ਅੰਦਰ ਜਾਂਦੇ ਨੇ ਤੇ ਉਹ ਕਮਰੇ ਦਾ ਦਰਵਾਜ਼ਾ ਵੀ ਅੰਦਰੋਂ ਬੰਦ ਹੁੰਦਾ ਹਰਮੀਤ ਦੇ ਦਾ।
ਤੇ ਫਿਰ ਉਹਨਾਂ ਨੇ ਆ ਕੇ ਜਦੋਂ ਦੇਖਦੇ ਨੇ, ਹਰਮੀਤ ਨੂੰ ਆਵਾਜ਼ ਮਾਰੀ, ਜਦੋਂ ਨਹੀਂ ਬੋਲਦੀ, ਉਹਦੇ ਨੇੜੇ ਜਾ ਕੇ ਦੇਖਦੇ ਨੇ ਤਾਂ ਉਸ ਸਮੇਂ ਤੱਕ ਉਹਦੀ ਮੌਤ ਹੋ ਚੁੱਕੀ ਸੀ। ਉਹ ਰੋਂਦੇ ਕੁਰਲਾਉਂਦੇ ਨੇ, ਉਸ ਤੋਂ ਬਾਅਦ ਆਪਣੇ ਆਪ ਨੂੰ ਸੰਭਾਲਦੇ ਨੇ ਤੇ ਪੁਲਿਸ ਸਟੇਸ਼ਨ ਪਹੁੰਚਦੇ ਨੇ। ਇੱਕ ਗੱਲ ਉਹ ਇਹ ਵੀ ਦੱਸਦੇ ਨੇ ਵੀ ਇਹ ਦਰਵਾਜ਼ਾ ਅੰਦਰੋਂ ਉਹਨਾਂ ਵੱਲੋਂ ਹੀ ਖੋਲ੍ਹਿਆ ਗਿਆ, ਦਰਵਾਜ਼ਾ ਬੰਦ ਸੀ। ਹੁਣ ਪੁਲਿਸ ਵਾਲਿਆਂ ਨੂੰ ਡਾਊਟ ਹੁੰਦਾ ਹੈ ਵੀ ਦਰਵਾਜ਼ਾ ਅੰਦਰੋਂ ਬੰਦ ਸੀ, ਦੂਜਾ ਦਰਵਾਜ਼ਾ ਇਹ ਆ ਕੇ ਖੋਲ੍ਹਦੇ ਨੇ ਤੇ ਫਿਰ ਅੰਦਰ ਕੋਈ ਆ ਕੇ ਕਤਲ ਕਰਦਾ ਤੇ ਕਤਲ ਕਰਕੇ ਨਿਕਲਿਆ ਉਹ ਕਿਵੇਂ, ਤੇ ਫਿਰ ਉਹ ਅੰਦਰੋਂ ਦਰਵਾਜ਼ਾ ਇਹ ਬੰਦ ਕਿਵੇਂ ਕਰਕੇ ਗਿਆ ਜਾਂ ਦੂਜੇ ਦਾ ਲੌਕ ਕਿਵੇਂ ਲਾ ਕੇ ਗਿਆ। ਪੁਲਿਸ ਹਾਲਾਂਕਿ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ, ਪਰ ਪੁਲਿਸ ਨੂੰ ਉਹਨਾਂ ਤੇ ਸ਼ੱਕ ਹੁੰਦਾ। ਹੁਣ ਪੋਸਟਮਾਰਟਮ ਹੁੰਦਾ, ਪੋਸਟਮਾਰਟਮ ਤੋਂ ਬਾਅਦ ਪਤਾ ਲੱਗਦਾ ਵੀ ਜਿਹੜਾ ਕਤਲ ਹੈ ਉਹ ਸਾਹ ਵਾਲੀ ਨਾਲੀ ਦੇ ਵੱਢਣ ਦੇ ਨਾਲ ਕਿਸੇ ਤੇਜ਼ਧਾਰ ਹਥਿਆਰ ਦੇ ਨਾਲ ਉਹਦੀ ਮੌਤ ਹੋਈ ਹੈ। ਲਾਸ਼ ਘਰਦਿਆਂ ਦੇ ਹਵਾਲੇ ਕੀਤੀ ਜਾਂਦੀ ਹੈ। ਉਸ ਸਮੇਂ ਤੱਕ ਹਰਮੀਤ ਕੌਰ ਦੀ ਮਾਂ ਪਰਮਿੰਦਰ ਕੌਰ ਤੇ ਪਰਮਿੰਦਰ ਕੌਰ ਦਾ ਭਰਾ ਮਨਦੀਪ ਸਿੰਘ ਸਿੱਧੂ ਆਉਂਦੇ ਨੇ। ਫਿਰ ਉਹਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ ਤੇ ਜਿਹੜੀਆਂ ਪੂਰੀਆਂ ਰਸਮਾਂ ਨੇ ਉਹਨਾਂ ਵੱਲੋਂ ਕੀਤੀਆਂ ਜਾਂਦੀਆਂ ਨੇ। ਭੋਗ ਤੱਕ ਜਦੋਂ ਪੈ ਜਾਂਦਾ, ਪੁਲਿਸ ਇਸ ਕੇਸ ਤੇ ਬੜੀ ਬਰੀਕੀ ਦੇ ਨਾਲ ਨਜ਼ਰ ਰੱਖਦੀ ਹੈ। ਉਹ ਦੇਖਦੇ ਨੇ, ਜਿਹੜੀ ਇੱਕ ਹੋਰ ਡਾਊਟ ਹੁੰਦਾ ਜਸਪਾਲ ਸਿੰਘ ਤੇ ਵੀ ਜਿਹੜੀਆਂ ਅੰਤਿਮ ਰਸਮਾਂ ਨੇ, ਜੋ ਵੀ ਕੁਝ ਕਰਦੀ ਹੈ ਉਹ ਮਾਂ ਕਰਦੀ ਹੈ, ਪਿਓ ਕਿਸੇ ਵੀ ਰਸਮ ਦੇ ਵਿੱਚ ਹਿੱਸਾ ਨਹੀਂ ਲੈਂਦਾ। ਕਾਰਨ ਕਿਉਂਕਿ ਪਿਓ ਕੋਲ ਹੁੰਦਾ ਵੀ ਸਾਰਾ ਕੁਝ ਹੈ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਜੌਬ ਵਧੀਆ ਕਰਦੇ ਸੀ, ਵਧੀਆ ਸੈਲਰੀ ਸੀ, ਪਰ ਸਾਰਾ ਕੁਝ ਮਾਂ ਵੱਲੋਂ ਕੀਤਾ ਜਾਂਦਾ। ਹੁਣ ਇਹ ਡਾਊਟ ਹੋਰ ਜਦੋਂ ਵੱਧਦਾ, ਪੁਲਿਸ ਇਨਵੈਸਟੀਗੇਸ਼ਨ ਕਰਨਾ ਸ਼ੁਰੂ ਕਰਦੀ ਹੈ। ਹੁਣ ਮਾਂ ਤੋਂ ਪੁੱਛਗਿੱਛ ਹੁੰਦੀ ਹੈ। ਜਦੋਂ ਮਾਂ ਤੋਂ ਪੁੱਛਗਿੱਛ ਹੁੰਦੀ ਹੈ ਤਾਂ ਮਾਂ ਦਾ ਕਹਿਣਾ ਹੁੰਦਾ ਵੀ ਉਹ ਅੱਡ ਰਹਿੰਦੀ ਹੈ ਤੇ ਇਹਨਾਂ ਦਾ ਤਲਾਕ ਦਾ ਕੇਸ ਚੱਲਦਾ। ਪੁਲਿਸ ਵੀ ਬਰੀਕੀ ਨਾਲ ਇਨਵੈਸਟੀਗੇਸ਼ਨ ਕਰਦੀ ਹੈ। ਇਹਨਾਂ ਦਾ ਕਾਫੀ ਲੰਬੇ ਸਮੇਂ ਤੋਂ ਤਲਾਕ ਦਾ ਕੇਸ ਵੀ ਚੱਲਦਾ ਹੁੰਦਾ ਤੇ ਬੱਚਿਆਂ ਦੀ ਸਪੁਰਦਗੀ ਦਾ ਵੀ ਕੇਸ ਚੱਲਦਾ ਹੁੰਦਾ। ਹੁਣ ਇਹ ਸਾਰਾ ਕੁਝ ਜਦੋਂ ਪੁਲਿਸ ਨੂੰ ਪਤਾ ਲੱਗਦਾ, ਫਿਰ ਜਸਪਾਲ ਸਿੰਘ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਜਸਪਾਲ ਸਿੰਘ ਦਾ ਕਹਿਣਾ ਹੁੰਦਾ ਵੀ ਮੇਰੀ ਲੜਕੀ ਦਾ ਕਤਲ ਹੋਇਆ, ਤੁਸੀਂ ਵਾਰ-ਵਾਰ ਮੇਰੇ ਤੋਂ ਹੀ ਪੁੱਛਗਿੱਛ ਕਰ ਰਹੇ ਹੋ, ਤੁਹਾਨੂੰ ਕਾਤਲ ਨੂੰ ਲੱਭਣਾ ਚਾਹੀਦਾ। ਵਾਰ-ਵਾਰ ਪੁਲਿਸ ਪਰਮਿੰਦਰ ਕੌਰ ਤੇ ਜਸਪਾਲ ਸਿੰਘ ਤੋਂ ਪੁੱਛਗਿੱਛ ਕਰਦੀ ਹੈ। ਜਦੋਂ ਪੁਲਿਸ ਹੋਰ ਆਲੇ-ਦੁਆਲੇ ਵੀ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਬਰੀਕੀ ਨਾਲ ਇਨਵੈਸਟੀਗੇਸ਼ਨ ਕਰਦੀ ਹੈ, ਫਿਰ ਪਰਮਿੰਦਰ ਕੌਰ ਇੱਕ ਚੀਜ਼ ਹੋਰ ਦੱਸਦੀ ਹੈ ਜਿੱਥੇ ਪੁਲਿਸ ਦਾ ਸ਼ੱਕ ਹੋਰ ਜ਼ਿਆਦਾ ਗਹਿਰਾ ਹੋ ਜਾਂਦਾ ਹੈ। ਪਰਮਿੰਦਰ ਕੌਰ ਦਾ ਕਹਿਣਾ ਹੁੰਦਾ ਵੀ ਇੱਕ ਵਾਰ ਜਸਪਾਲ ਸਿੰਘ ਨੇ ਇਹ ਸਾਰੇ ਪਰਿਵਾਰ ਨੂੰ ਖਤਮ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ। ਚਾਰ ਸਿਲੰਡਰਾਂ ਨੂੰ ਇਕੱਠੇ ਜੋੜ ਕੇ ਇੱਕ ਟਾਈਮ ਬੰਬ ਲਾ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਟਾਈਮ ਬੰਬ ਲਾ ਕੇ ਇਹਨਾਂ ਨੂੰ ਪਰਿਵਾਰ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਨੇ। ਹੁਣ ਪੁਲਿਸ ਨੂੰ ਜਦੋਂ ਇਹ ਪਤਾ ਲੱਗਦਾ ਤਾਂ ਪੁਲਿਸ ਦਾ ਸ਼ੱਕ ਜਸਪਾਲ ਸਿੰਘ ਤੇ ਹੋਰ ਜ਼ਿਆਦਾ ਗਹਿਰਾ ਹੋ ਜਾਂਦਾ। ਫਿਰ ਪੁਲਿਸ ਜਸਪਾਲ ਸਿੰਘ ਨੂੰ ਪੁੱਛਗਿੱਛ ਲਈ ਬੁਲਾਉਂਦੀ ਹੈ। ਗਿਆਰਾਂ ਵਜੇ ਕਰੀਬ ਉਹਨੂੰ ਬੁਲਾਇਆ ਜਾਂਦਾ ਹੈ। ਸਾਰਾ ਦਿਨ ਪੁੱਛਗਿੱਛ ਚੱਲਦੀ ਹੈ।
ਰਾਤ ਦੇ ਕਰੀਬ ਡੇਢ ਵੱਜ ਜਾਂਦੇ ਨੇ। ਇਹ ਪੁੱਛਗਿੱਛ ਦਿਨੇ ਗਿਆਰਾਂ ਵਜੇ ਤੋਂ ਸ਼ੁਰੂ ਹੋ ਕੇ ਰਾਤ ਦੇ ਡੇਢ ਵਜੇ ਤੱਕ ਜਸਵਿੰਦਰ ਸਿੰਘ ਟਿਵਾਣਾ ਤੇ ਉਹਨਾਂ ਦੀ ਟੀਮ ਉਹ ਤੋਂ ਲਗਾਤਾਰ ਪੁੱਛਗਿੱਛ ਕਰਦੇ ਨੇ। ਹੁਣ ਜਦੋਂ ਰਾਤ ਦਾ ਡੇਢ ਵੱਜ ਜਾਂਦਾ, ਕਿਤੇ ਨਾ ਕਿਤੇ ਜਿਹੜਾ ਜਸਪਾਲ ਸਿੰਘ ਹੈ ਉਹਨੂੰ ਵੀ ਲੱਗਣ ਲੱਗ ਜਾਂਦਾ ਵੀ ਪੁਲਿਸ ਨੂੰ ਇਹਦੇ ਸਿਰਫ ਸ਼ੱਕ ਨਹੀਂ, ਯਕੀਨ ਹੋ ਚੁੱਕਿਆ। ਉਹ ਹੌਲੀ ਹੌਲੀ ਨਰਮ ਪੈਣਾ ਸ਼ੁਰੂ ਹੁੰਦਾ, ਕਿਉਂਕਿ ਪਹਿਲਾਂ ਤਾਂ ਪੈਰ ਨਹੀਂ ਰੱਖਣ ਦਿੰਦਾ ਬਿਲਕੁਲ। ਉਹ ਅੱਗੋਂ ਸਗੋਂ ਗੁੱਸੇ ਦੇ ਵਿੱਚ ਆਉਂਦਾ ਵੀ ਮੈਂ ਇਹ ਨਹੀਂ ਕੀਤਾ ਤੇ ਤੁਸੀਂ ਕਾਤਲ ਨੂੰ ਫੜੋ। ਤੇ ਇੱਕ ਚੀਜ਼ ਹੋਰ ਜਸਵਿੰਦਰ ਸਿੰਘ ਟਿਵਾਣਾ ਦੇਖਦੇ ਨੇ ਵੀ ਜਦੋਂ ਵੀ ਇਹ ਤੋਂ ਸਵਾਲ ਪੁੱਛਿਆ ਜਾਂਦਾ, ਜਾਂ ਤਾਂ ਉਹ ਨੀਵੀਂ ਪਾ ਕੇ ਗੱਲ ਕਰਦਾ ਤੇ ਜਾਂ ਅੱਗੋਂ ਬਹਿਸ ਕਰਨੀ ਸ਼ੁਰੂ ਕਰ ਦਿੰਦਾ। ਡੇਢ ਕੁ ਵਜੇ ਦੇ ਨੇੜੇ ਤੇੜੇ ਜਾ ਕੇ ਜਦੋਂ ਇਹ ਕਾਫੀ ਥੱਕ ਜਾਂਦਾ, ਉਸ ਸਮੇਂ ਜਸਵਿੰਦਰ ਸਿੰਘ ਟਿਵਾਣਾ ਇਹਨੂੰ ਫਿਰ ਇਮੋਸ਼ਨਲੀ ਬਲੈਕਮੇਲ ਕਹਿ ਲਈਏ ਵੀ ਕਰਨਾ ਸ਼ੁਰੂ ਕਰਦੇ ਨੇ। ਇਹਨੂੰ ਕਿਹਾ ਜਾਂਦਾ ਵੀ ਤੇਰੀ ਏਡੀ ਸੋਹਣੀ ਬੇਟੀ ਸੀ, ਇੰਨਾ ਸੁੰਦਰ ਬੱਚਾ ਸੀ, ਉਹਦਾ ਕੱਲ ਨੂੰ ਤੂੰ ਵਿਆਹ ਕਰਦਾ, ਕਿੰਨੇ ਤੇਰੇ ਦਿਲ ਦੇ ਵਿੱਚ ਅਰਮਾਨ ਸੀ, ਕਿਸੇ ਦੇ ਘਰ ਦਾ ਉਹ ਸ਼ਿੰਗਾਰ ਬਣਦਾ ਜਾਂ ਪੜ੍ਹ ਲਿਖ ਕੇ ਉਹ ਅਫਸਰ ਬਣਦੀ, ਕਿੱਡੀ ਵੱਡੀ ਅਫਸਰ ਬਣਦੀ, ਤੇਰੇ ਤੋਂ ਵੀ ਵੱਡੀ ਅਫਸਰ ਬਣਦੀ ਤੇ ਤੇਰਾ ਕਲੇਜਾ ਕਿੰਨਾ ਚੌੜਾ ਹੋਣਾ ਸੀ, ਸਮਾਜ ਦੇ ਵਿੱਚ ਤੇਰਾ ਕਿੰਨਾ ਨਾਮ ਹੋਣਾ ਸੀ ਵੀ ਜਸਪਾਲ ਸਿੰਘ ਦੀ ਬੇਟੀ ਇਹ ਅਫਸਰ ਬਣੀ ਹੈ। ਉਹਦੀਆਂ ਅੱਖਾਂ ਦੇ ਵਿੱਚ ਅਥਰੂ ਆ ਜਾਂਦੇ ਨੇ ਉਸ ਸਮੇਂ ਤੇ ਉਹਦਾ ਕਹਿਣਾ ਹੁੰਦਾ ਉਹਨੇ ਅਫਸਰ ਕੀ ਬਣਨਾ ਸੀ, ਉਹਨੇ ਆਪਣੀ ਮਾਂ ਦੇ ਕਦਮਾਂ ਤੇ ਹੀ ਚੱਲਣਾ ਸੀ। ਹੁਣ ਇੱਥੇ ਪੁਲਿਸ ਨੂੰ ਲੱਗਦਾ ਵੀ ਜਿਹੜਾ ਉਹਨਾਂ ਦਾ ਕੰਮ ਜੋ ਉਹ ਚਾਹੁੰਦੇ ਸੀ ਉਹ ਤਕਰੀਬਨ ਤਕਰੀਬਨ ਬਣ ਚੁੱਕਿਆ। ਉਹਨੂੰ ਫਿਰ ਹੋਰ ਇਮੋਸ਼ਨਲ ਕੀਤਾ ਜਾਂਦਾ ਤਾਂ ਫਿਰ ਇੱਕ ਸਟੋਰੀ ਦੱਸਦਾ। ਉਹ ਸਟੋਰੀ ਸੁਣ ਕੇ ਸਾਰੇ ਹੈਰਾਨ ਰਹਿ ਜਾਂਦੇ ਨੇ। ਜਿਹੜਾ ਜਸਪਾਲ ਸਿੰਘ ਹੁੰਦਾ, ਨੌ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ ਇਹਦਾ ਵਿਆਹ ਪਰਮਿੰਦਰ ਕੌਰ ਨਾਲ ਹੁੰਦਾ। ਦੋਨੋਂ ਮੀਆਂ ਬੀਵੀ ਜੌਬ ਕਰਦੇ ਹੁੰਦੇ ਨੇ। ਜਿਹੜੀ ਪਰਮਿੰਦਰ ਕੌਰ ਹੁੰਦੀ ਹੈ ਕੋਆਪਰੇਟਿਵ ਬੈਂਕ ਦੇ ਵਿੱਚ ਮੈਨੇਜਰ ਹੁੰਦੀ ਹੈ ਤੇ ਜਸਪਾਲ ਗ੍ਰਾਮੀਣ ਬੈਂਕ ਦੇ ਵਿੱਚ ਅਸਿਸਟੈਂਟ ਮੈਨੇਜਰ ਹੁੰਦੇ ਨੇ। ਪਤੀ ਪਤਨੀ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹੁੰਦੇ ਨੇ। ਜਿਹੜੀ ਪਰਮਿੰਦਰ ਕੌਰ ਹੁੰਦੀ ਹੈ ਉਹ ਗੁਰਦੁਆਰੇ ਜਾਣ ਵਾਲੀ, ਪਾਠ ਪੂਜਾ ਕਰਨ ਵਾਲੀ ਇੱਕ ਸਿੱਧੀ ਸਾਦੀ ਔਰਤ ਸੀ। ਇਹਨਾਂ ਦੇ ਘਰ ਉਦੋਂ ਬਾਅਦ ਦੋ ਬੱਚੇ ਜਨਮ ਲੈਂਦੇ ਨੇ, ਹਰਮੀਤ ਕੌਰ ਤੇ ਰਿਪੁਦਮਨ ਜਿਹੜਾ ਲੜਕਾ ਹੁੰਦਾ ਇਹਨਾਂ ਦਾ ਛੋਟਾ। ਸਾਰਾ ਕੁਝ ਠੀਕ ਚੱਲਦਾ ਹੁੰਦਾ, ਵਿਆਹ ਕਾਫੀ ਸਾਲ ਜਦੋਂ ਬੀਤ ਜਾਂਦੇ ਨੇ, ਹੌਲੀ ਹੌਲੀ ਉਮਰ ਵਧਣ ਦੇ ਨਾਲ ਕਈਆਂ ਦੇ ਦਿਮਾਗ ਦੇ ਵਿੱਚ ਕਹਿ ਲਈਏ ਵੀ ਕਈ ਹਰਕਤਾਂ ਕਰਨੀਆਂ ਲੋਕ ਸ਼ੁਰੂ ਕਰਦੇ ਨੇ। ਉਸੇ ਤਰੀਕੇ ਜਿਹੜਾ ਜਸਪਾਲ ਹੁੰਦਾ ਇਹ ਵੀ ਸ਼ੱਕ ਦੇ ਅੰਦਰ ਪੈਦਾ ਹੋਣਾ ਸ਼ੁਰੂ ਹੋ ਜਾਂਦਾ। ਇਹ ਇੱਕ ਫਿਲਮ ਦੇਖਦਾ ਕੋਈ, ਉਹ ਫਿਲਮ ਨਜਾਇਜ਼ ਸੰਬੰਧਾਂ ਦੇ ਉੱਤੇ ਆਧਾਰਿਤ ਸੀ। ਉਹ ਫਿਲਮ ਦੇ ਵਿੱਚ ਜਿਹੜੇ ਮੀਆਂ ਬੀਵੀ ਹੁੰਦੇ ਨੇ ਉਹ ਅੱਡ-ਅੱਡ ਆਫਿਸ ਦੇ ਵਿੱਚ ਕੰਮ ਕਰਦੇ ਹੁੰਦੇ ਨੇ ਤੇ ਜਿਹੜੀ ਔਰਤ ਹੁੰਦੀ ਹੈ ਉਸ ਫਿਲਮ ਦੇ ਵਿੱਚ ਉਹਦਾ ਆਫਿਸ ਦੇ ਵਿੱਚ ਹੀ ਕੰਮ ਕਰਨ ਵਾਲੇ ਕਿਸੇ ਦੇ ਨਾਲ ਨਜਾਇਜ਼ ਸੰਬੰਧ ਬਣਦੇ ਨੇ। ਉਸ ਤੋਂ ਬਾਅਦ ਪਤੀ ਪਤਨੀ ਦੀ ਤਕਰਾਰ ਹੁੰਦੀ ਹੈ ਤੇ ਸਾਰੀ ਜਦੋਂ ਫਿਲਮ ਦੇਖਦਾ, ਇਹ ਫਿਲਮ ਇਹਦੇ ਦਿਮਾਗ ਤੇ ਬੜਾ ਗਹਿਰਾ ਅਸਰ ਕਰਦੀ ਹੈ। ਉਹ ਫਿਲਮ ਦੇਖ ਕੇ ਤਾਂ ਆਉਂਦਾ, ਪਰ ਇਹਦੇ ਕਿਰਦਾਰ ਜਿਹੜੇ ਆਪਣੇ ਪਤੀ ਪਤਨੀ ਦੇ ਹੁੰਦੇ ਨੇ ਇਹ ਉਹਨੂੰ ਲੱਗਣ ਲੱਗ ਜਾਂਦੇ ਨੇ ਵੀ ਉਹੀ ਹੈ, ਵੀ ਇਹਦੀ ਪਤਨੀ ਦਾ ਕਿਸੇ ਨਾ ਕਿਸੇ ਦੇ ਨਾਲ ਨਜਾਇਜ਼ ਸੰਬੰਧ ਹੈ। ਹੁਣ ਜਿਹੜਾ ਸ਼ੱਕ ਹੈ ਤਾਂ ਦਿਨੋਂ ਦਿਨ ਵਧਣਾ ਸ਼ੁਰੂ ਹੁੰਦਾ। ਜਦੋਂ ਸ਼ੱਕ ਵੱਧਦਾ ਤੇ ਘਰ ਦੇ ਵਿੱਚ ਲੜਾਈ ਝਗੜੇ ਹੋਣੇ ਸ਼ੁਰੂ ਹੁੰਦੇ ਨੇ। ਇੱਕ ਪਰਿਵਾਰ ਜਿਹੜਾ ਪਹਿਲਾਂ ਬਹੁਤ ਵਧੀਆ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਸੀ, ਦੋ ਬੱਚੇ ਸੀ, ਮੀਆਂ ਬੀਬੀ ਸੀ, ਦੋਨੋਂ ਜੌਬ ਕਰਦੇ ਸੀ, ਹੱਸ ਖੇਡ ਕੇ ਟਾਈਮ ਬਤੀਤ ਹੁੰਦਾ ਸੀ, ਹੁਣ ਉਹ ਟਾਈਮ ਲੜਾਈ ਝਗੜੇ ਦੇ ਵਿੱਚ ਬਤੀਤ ਹੁੰਦਾ ਸੀ।
ਇੱਥੋਂ ਤੱਕ ਸ਼ੱਕ ਫਿਰ ਵੱਧ ਜਾਂਦਾ ਜਸਪਾਲ ਦਾ ਵੀ ਜੇ ਉਹ ਕਿਸੇ ਨਾਲ ਵੀ ਗੱਲ ਕਰਦੀ ਪਰਮਿੰਦਰ ਕੌਰ, ਕਿਸੇ ਦੋਧੀ ਨਾਲ, ਆਪਣੇ ਨਾਲ ਦੇ ਕਿਸੇ ਕਰਮਚਾਰੀ ਨਾਲ, ਆਪਣੇ ਆਫਿਸ ਦੇ ਵਿੱਚ ਜਾਂਦੀ, ਉੱਥੇ ਵੀ ਇਹਨੂੰ ਇਹ ਲੱਗਦਾ ਸੀ ਵੀ ਇਹਦੇ ਕਿਸੇ ਨਾ ਕਿਸੇ ਦੇ ਨਾਲ ਨਜਾਇਜ਼ ਸੰਬੰਧ ਨੇ। ਹਾਲਾਂਕਿ ਜਸਪਾਲ ਦੇ ਕੋਲ ਇਸ ਚੀਜ਼ ਦਾ ਕੋਈ ਵੀ ਸਬੂਤ ਨਹੀਂ ਹੁੰਦਾ, ਪਰ ਸ਼ੱਕ ਉਹਦਾ ਵੱਧਦਾ ਜਾਂਦਾ। ਹੌਲੀ ਹੌਲੀ ਉਹਨੂੰ ਇਹ ਵੀ ਲੱਗਣ ਲੱਗ ਜਾਂਦਾ ਵੀ ਜਿਹੜੇ ਇਹ ਬੱਚੇ ਨੇ ਇਹ ਵੀ ਉਹਦੇ ਨਹੀਂ, ਇਹ ਇਹਦੇ ਕਿਸੇ ਨਾ ਕਿਸੇ ਪ੍ਰੇਮੀ ਦੇ ਨੇ। ਪਰ ਜਸਪਾਲ ਦੇ ਕੋਲ ਕੋਈ ਸਬੂਤ ਨਹੀਂ ਸੀ। ਸ਼ੱਕ ਉਹ ਤੇ ਇੰਨਾ ਜ਼ਿਆਦਾ ਹਾਵੀ ਹੋ ਚੁੱਕਿਆ ਸੀ, ਉਹ ਆਪਣੇ ਬੱਚਿਆਂ ਤੱਕ ਦਾ ਹੁਣ ਉਹਨੂੰ ਸ਼ੱਕ ਪੈਣ ਲੱਗ ਜਾਂਦਾ। ਤੇ ਉਸੇ ਸ਼ੱਕ ਦੇ ਚੱਲਦਿਆਂ ਇਹਨਾਂ ਦੇ ਲੜਾਈ ਝਗੜੇ ਹੁੰਦੇ ਨੇ। ਲੜਾਈ ਝਗੜਿਆਂ ਦੇ ਵਿੱਚ ਇੱਕ ਦਿਨ ਜਸਪਾਲ ਆਪਣੀ ਪਤਨੀ ਨੂੰ ਘਰੋਂ ਕੱਢ ਦਿੰਦਾ। ਉਹਨਾਂ ਨਾਲ ਲੜਾਈ ਹੁੰਦੀ ਹੈ, ਘਰੋਂ ਕੱਢਦਾ, ਤੇ ਜਦੋਂ ਘਰੋਂ ਕੱਢਦਾ ਉਹ ਆਪਣੇ ਭਰਾ ਦੇ ਘਰ ਚਲੀ ਜਾਂਦੀ ਹੈ। ਇਸ ਤੋਂ ਬਾਅਦ ਇਹ ਤਾਂ ਭੁੱਲ ਜਾਂਦਾ ਵੀ ਇਹਨੇ ਘਰੋਂ ਕੱਢਿਆ ਸੀ, ਪਰ ਇਹਦੇ ਦਿਮਾਗ ਦੇ ਵਿੱਚ ਇੱਕ ਗੱਲ ਆਉਂਦੀ ਵੀ ਜਿਹੜੀ ਇਹ ਘਰ ਛੱਡ ਕੇ ਗਈ ਹੈ ਇਹਦੇ ਜ਼ਰੂਰ ਕਿਸੇ ਨਾ ਕਿਸੇ ਦੇ ਨਾਲ ਨਜਾਇਜ਼ ਸੰਬੰਧ ਨੇ। ਇਹਦਾ ਦਿਮਾਗ ਸਿਰਫ ਇੱਕੋ ਪਾਸੇ ਚੱਲਦਾ ਰਹਿੰਦਾ। ਇਹ ਕੀ ਕਰਦਾ, ਆਪਣੀ ਪਤਨੀ ਤੇ ਕੇਸ ਕਰ ਦਿੰਦਾ, ਨਾਲ ਮਨਦੀਪ ਜਿਹੜਾ ਇਹਦਾ ਸਾਲਾ ਹੁੰਦਾ ਉੱਤੇ ਵੀ ਕੇਸ ਕਰ ਦਿੱਤਾ ਜਾਂਦਾ। ਉਦੋਂ ਬਾਅਦ ਇਹਦਾ ਕਹਿਣਾ ਹੁੰਦਾ ਕੋਰਟ ਦੇ ਵਿੱਚ ਆਪਣੇ ਬੱਚਿਆਂ ਦਾ ਡੀਐਨਏ ਕਰਵਾਉਣ ਦੀ ਮੰਗ ਕਰਦਾ ਵੀ ਇਹ ਬੱਚੇ ਵੀ ਇਹਦੇ ਨਹੀਂ। ਕੇਸ ਚੱਲਦਾ, ਉੱਥੇ ਜਿਹੜੀ ਅਦਾਲਤ ਹੁੰਦੀ ਹੈ ਇਹ ਕੇਸ ਨੂੰ ਖਾਰਜ ਕਰ ਦਿੰਦੀ ਹੈ। ਇੱਥੋਂ ਜਦੋਂ ਇਹਨੂੰ ਝਟਕਾ ਲੱਗਦਾ ਇਹਦਾ ਦਿਮਾਗ ਦੇ ਵਿੱਚ ਇਹ ਬਹਿ ਜਾਂਦਾ ਵੀ ਪੁਲਿਸ ਛੱਡੋ, ਅਦਾਲਤ ਵੀ ਜਿਹੜੀ ਹੈ ਉਹਦੀ ਪਤਨੀ ਦੀ ਮਦਦ ਕਰਦੀ ਹੈ। ਪਰ ਅਦਾਲਤ ਨੇ ਆਪਣਾ ਫੈਸਲਾ ਸੁਣਾਉਣਾ ਹੁੰਦਾ ਸਬੂਤਾਂ ਦੇ ਆਧਾਰ ਤੇ। ਉਸ ਤੋਂ ਬਾਅਦ ਇਹ ਹਾਈ ਕੋਰਟ ਦੀ ਜਦੋਂ ਰੁਖ ਕਰਦਾ, ਹਾਈ ਕੋਰਟ ਦੇ ਵਿੱਚੋਂ ਵੀ ਇਹਦਾ ਕੇਸ ਖਾਰਜ ਹੋ ਜਾਂਦਾ। ਇਹ ਹੋਰ ਜ਼ਿਆਦਾ ਗੁੱਸੇ ਦੇ ਵਿੱਚ ਆ ਜਾਂਦਾ। ਪਰਮਿੰਦਰ ਕੌਰ ਫਿਰ ਇਹਨੂੰ ਸਮਝਾਉਣ ਵਾਸਤੇ ਵੀ ਸਾਡਾ ਘਰ ਬਚਿਆ ਰਹੇ ਕਿਸੇ ਤਰੀਕੇ, ਫਿਰ ਇੱਥੇ ਆਉਂਦੀ ਹੈ। ਇਹਨੂੰ ਸਮਝਾਇਆ ਜਾਂਦਾ ਹੈ, ਰਿਸ਼ਤੇਦਾਰਾਂ ਵੱਲੋਂ ਵੀ ਸਮਝਾਇਆ ਜਾਂਦਾ ਹੈ, ਪਰ ਇਹਦੇ ਅੰਦਰ ਉਹ ਸ਼ੱਕ ਹੁਣ ਨਫ਼ਰਤ ਦੇ ਵਿੱਚ ਬਦਲ ਚੁੱਕਿਆ ਸੀ। ਇਹ ਫਿਰ ਇੱਕ ਦਿਨ ਕੀ ਕਰਦਾ, ਉਸੇ ਪਲਾਨਿੰਗ ਦੇ ਤਹਿਤ ਚਾਰ ਸਿਲੰਡਰਾਂ ਨੂੰ ਜੋੜ ਕੇ ਕਿਤੋਂ ਇੱਕ ਬੰਬ ਕਹਿ ਲਈਏ ਵੀ ਤਿਆਰ ਕੀਤਾ ਜਾਂਦਾ ਹੈ ਜਾਂ ਕਿਤੋਂ ਪ੍ਰਾਪਤ ਕੀਤਾ ਜਾਂਦਾ ਹੈ, ਉਹ ਚਾਰ ਸਿਲੰਡਰਾਂ ਦੇ ਉੱਤੇ ਲਾ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਇਹ ਘਰੋਂ ਨਿਕਲ ਜਾਂਦਾ, ਇਹ ਬਾਜ਼ਾਰ ਵਾਸਤੇ ਨਿਕਲ ਜਾਂਦਾ ਤੇ ਟਾਈਮ ਜਿਹੜਾ ਉੱਤੇ ਸੈੱਟ ਕੀਤਾ ਜਾਂਦਾ, ਇਹਨੂੰ ਇਹ ਸੀ ਵੀ ਇਹ ਸਿਲੰਡਰ ਫਟਣਗੇ, ਉਦੋਂ ਬਾਅਦ ਘਰ ਦੇ ਨਾਲ ਨਾਲ ਇਹਦੇ ਜਿਹੜੇ ਦੋਨੋਂ ਬੱਚੇ ਨੇ ਤੇ ਇਹਦੀ ਪਤਨੀ ਉਹ ਵੀ ਨਾਲ ਹੀ ਉੱਡ ਜਾਣਗੇ, ਸਾਰਾ ਕੁਝ ਖਤਮ ਹੋ ਜਾਏਗਾ। ਹੁਣ ਇਹ ਦੇਖਦਾ ਵੀ ਉਹ ਤੈਅ ਸਮੇਂ ਤੇ ਜਿਹੜਾ ਬੰਬ ਨਹੀਂ ਫਟਿਆ। ਇਹ ਥੋੜਾ ਦੇਰ ਇੰਤਜ਼ਾਰ ਕਰਕੇ ਉਸ ਤੋਂ ਬਾਅਦ ਫਿਰ ਘਰ ਆਉਂਦਾ। ਜਦੋਂ ਆ ਕੇ ਸਿਲੰਡਰਾਂ ਨੂੰ ਚੈੱਕ ਕਰਦਾ, ਇੱਕ ਸਿਲੰਡਰ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਅੱਗ ਲੱਗਣ ਦੇ ਨਾਲ ਹੁਣ ਇਹ ਵੀ ਝੁਲਸ ਜਾਂਦਾ ਕਾਫੀ ਬੁਰੀ ਤਰੀਕੇ ਨਾਲ। ਜਦੋਂ ਝੁਲਸਦਾ ਇਹਨੂੰ ਹਸਪੀਟਲ ਪਹੁੰਚਾਇਆ ਜਾਂਦਾ, ਇਹ ਫਿਰ ਉੱਥੇ ਬਚ ਜਾਂਦਾ, ਕਿਉਂਕਿ ਇਹੋ ਜਿਹੇ ਬੰਦੇ ਦੀ ਜਾਨ ਛੇਤੀ ਨਹੀਂ ਨਿਕਲਦੀ। ਹੁਣ ਜਦੋਂ ਇਹ ਸਾਰਾ ਕੁਝ ਬੀਤਦਾ ਤਾਂ ਪਰਮਿੰਦਰ ਕੌਰ ਨੂੰ ਕਿਤੇ ਨਾ ਕਿਤੇ ਸ਼ੱਕ ਹੋਣ ਲੱਗ ਜਾਂਦਾ ਵੀ ਇਹ ਮੈਨੂੰ ਮਾਰਨਾ ਚਾਹੁੰਦਾ ਤੇ ਮੇਰੇ ਨਾਲ ਨਾਲ ਬੱਚਿਆਂ ਨੂੰ ਵੀ ਮਾਰਨਾ ਚਾਹੁੰਦਾ, ਇਹ ਨੁਕਸਾਨ ਪਹੁੰਚਾ ਸਕਦਾ ਸਾਨੂੰ, ਕਿਉਂਕਿ ਇਹ ਬੰਦੇ ਦਾ ਸ਼ੱਕ ਹੁਣ ਸਨਕ ਦੇ ਵਿੱਚ ਸਵਾਰ ਹੋ ਚੁੱਕਿਆ। ਤੇ ਦੋ ਹਜ਼ਾਰ ਅੱਠ ਦੇ ਵਿੱਚ ਤਲਾਕ ਦਾ ਕੇਸ ਦਾਇਰ ਕੀਤਾ ਜਾਂਦਾ ਹੈ ਤਲਾਕ ਵਾਸਤੇ, ਤੇ ਉਸ ਤੋਂ ਬਾਅਦ ਫਿਰ ਕੇਸ ਚੱਲਦਾ ਬੱਚਿਆਂ ਦੀ ਸਪੁਰਦਗੀ ਦਾ। ਇਹ ਸਾਰਾ ਕੁਝ ਚੱਲਦਾ ਹੁੰਦਾ। ਜਿਹੜੇ ਦੋਨੋਂ ਬੱਚੇ ਹੁੰਦੇ ਨੇ ਉਹ ਪਰਮਿੰਦਰ ਕੌਰ ਦੇ ਨਾਲ ਰਹਿੰਦੇ ਨੇ। ਤੇ ਅਕਤੂਬਰ ਦੋ ਹਜ਼ਾਰ ਤੇਰਾਂ ਦੇ ਵਿੱਚ ਕੋਰਟ ਇੱਕ ਸੁਝਾਅ ਦਿੰਦਾ, ਹਾਲਾਂਕਿ ਲਿਖਤੀ ਕੋਈ ਆਰਡਰ ਨਹੀਂ ਹੁੰਦਾ, ਵੀ ਜਿਹੜੀ ਬੇਟੀ ਹੈ ਉਹ ਚਾਹੇ ਤਾਂ ਪਿਓ ਨਾਲ ਜਾ ਕੇ ਰਹਿ ਸਕਦੀ ਹੈ, ਤੇ ਹਰਮੀਤ ਕੌਰ ਵੀ ਚਾਹੁੰਦੀ ਸੀ ਵੀ ਕਿਤੇ ਨਾ ਕਿਤੇ ਉਹਦੇ ਮਾਂ-ਪਿਓ ਦੇ ਵਿੱਚ ਸੁਲ੍ਹਾ ਹੋਵੇ ਤੇ ਸਾਰਾ ਪਰਿਵਾਰ ਫਿਰ ਹਸੀ ਖੁਸ਼ੀ ਇਕੱਠੇ ਰਹਿਣ। ਉਹ ਆਪਣੇ ਪਿਓ ਦੇ ਨਾਲ ਆ ਕੇ ਰਹਿਣਾ ਸ਼ੁਰੂ ਕਰਦੀ ਹੈ। ਹੁਣ ਪਿਓ ਦੇ ਨਾਲ ਜਦੋਂ ਆ ਕੇ ਰਹਿਣਾ ਸ਼ੁਰੂ ਕਰਦੀ ਹੈ ਤਾਂ ਪਿਓ ਉਹਨੂੰ ਕਹਿੰਦਾ ਵੀ ਤੂੰ ਕੈਨੇਡਾ ਚਲੀ ਜਾ ਆਪਣੀ ਭੂਆ ਦੇ ਕੋਲ, ਪਰ ਲੜਕੀ ਦਾ ਕਹਿਣਾ ਹੁੰਦਾ ਵੀ ਮੈਂ ਬਾਹਰ ਨਹੀਂ ਜਾਣਾ। ਲੜਕੀ ਵੱਲੋਂ ਵੀ ਆਪਣੇ ਪਿਓ ਨੂੰ ਸਮਝਾਇਆ ਜਾਂਦਾ, ਪਰ ਇਹਦੇ ਦਿਮਾਗ ਦੇ ਵਿੱਚ ਜਿਹੜਾ ਸ਼ੱਕ ਸੀ ਉਹ ਹੁਣ ਨਿਕਲਦਾ ਨਹੀਂ ਕਿਸੇ ਵੀ ਤਰੀਕੇ। ਐਸੇ ਬੰਦਿਆਂ ਦੇ ਦਿਮਾਗ 'ਚੋਂ ਸ਼ੱਕ ਨਿਕਲਣਾ ਬਹੁਤ ਔਖਾ ਹੁੰਦਾ। ਉਹ ਨਾਲ ਨਾਲ ਪੜ੍ਹਦੀ ਹੁੰਦੀ ਹੈ। ਹੁਣ ਇਹਨੂੰ ਜਦੋਂ ਸਾਰੇ ਪਾਸਿਓਂ ਮਨਾਇਆ ਜਾਂਦਾ ਹੈ, ਜਦੋਂ ਨਹੀਂ ਮੰਨਦੀ, ਦੂਜੇ ਪਾਸੇ ਹੁਣ ਉਹ ਅਠਾਰਾਂ ਸਾਲ ਦੀ ਹੋਣ ਵਾਲੀ ਸੀ ਤੇ ਅਠਾਰਾਂ ਸਾਲ ਦੀ ਜੇ ਹੋ ਜਾਂਦੀ ਤਾਂ ਉਹ ਆਪਣੀ ਮਰਜ਼ੀ ਦੀ ਮਾਲਕ ਸੀ, ਤੇ ਇਹਨੂੰ ਲੱਗਦਾ ਸੀ ਵੀ ਅਠਾਰਾਂ ਸਾਲ ਦੀ ਹੋਣ ਤੋਂ ਬਾਅਦ ਇਹ ਆਪਣੀ ਮਾਂ ਨਾਲ ਜਾ ਕੇ ਰਹਿਣਾ ਸ਼ੁਰੂ ਕਰੇਗੀ। ਤੇ ਇਹਨੂੰ ਆਪਣੀ ਪਤਨੀ ਤੇ ਸ਼ੱਕ ਵੀ ਸੀ ਵੀ ਉਹਦੇ ਬਹੁਤ ਲੋਕਾਂ ਦੇ ਨਾਲ ਨਜਾਇਜ਼ ਸੰਬੰਧ ਨੇ। ਇੱਥੋਂ ਤੱਕ ਸ਼ੱਕ ਹੁੰਦਾ ਵੀ ਜੇ ਉਹ ਕਿਸੇ ਵਕੀਲ ਨਾਲ ਮਿਲਦੀ, ਇਹਨੂੰ ਇਹ ਲੱਗਦਾ ਸੀ ਵੀ ਇਹਦੇ ਵਕੀਲ ਦੇ ਨਾਲ ਵੀ ਕੋਈ ਰਿਲੇਸ਼ਨ ਹੈ, ਜੇ ਕਿਸੇ ਹੋਰ ਨਾਲ ਮਿਲਦੀ ਇਹਦੇ ਨਾਲ ਵੀ ਇਹਦੇ ਰਿਲੇਸ਼ਨ ਨੇ। ਤੇ ਇਹਨੂੰ ਲੱਗਦਾ ਸੀ ਵੀ ਇਹਦੀ ਜਿਹੜੀ ਬੇਟੀ ਹੈ ਉਹ ਵੀ ਉਸੇ ਨਕਸ਼ੇ ਕਦਮ ਤੇ ਚੱਲੇਗੀ ਤੇ ਮਾਂ ਕੋਲ ਜਾਏਗੀ ਤੇ ਇਹਦੇ ਵੀ ਇਹੀ ਸਾਰਾ ਕੁਝ ਕਰੇਗੀ ਜੋ ਉਹਦੀ ਮਾਂ ਕਰਦੀ ਹੈ। ਫਿਰ ਇਹਦੇ ਦਿਮਾਗ ਦੇ ਵਿੱਚ ਇਹ ਵੀ ਆਉਂਦਾ ਵੀ ਇਹ ਜਿਹੜੀ ਕੁੜੀ ਹੈ ਇਹ ਮੇਰੀ ਨਹੀਂ, ਇਹ ਵੀ ਸਾਰਾ ਕੁਝ ਚੱਲਦਾ ਵੀ ਲੜਕੀ ਵੀ ਮੇਰੀ ਨਹੀਂ ਤੇ ਆਪਣੀ ਮਾਂ ਦੇ ਨਕਸ਼ੇ ਕਦਮ ਤੇ ਵੀ ਚੱਲੇਗੀ ਤੇ ਮਾਂ ਜਿਹੜੀ ਉਹ ਪਹਿਲਾਂ ਹੀ ਗਲਤ ਹੈ। ਇਹਨਾਂ ਜਦੋਂ ਜਦੋਂ ਸ਼ੱਕ ਹੁੰਦਾ ਫਿਰ ਇਹ ਆਪਣੇ ਕੰਪਿਊਟਰ ਤੇ ਸਰਚ ਕਰਨੀ ਸ਼ੁਰੂ ਕਰਦਾ ਵੀ ਕਿਸੇ ਨੂੰ ਕਿਸ ਤਰੀਕੇ ਮਾਰਿਆ ਜਾਏ। ਕਈ ਤਰ੍ਹਾਂ ਦੇ ਜ਼ਹਿਰ ਜਿਹੜੇ ਨੇ ਉਹ ਸਰਚ ਕੀਤੇ ਜਾਂਦੇ ਨੇ ਇਹਦੇ ਦੁਆਰਾ। ਇਹ ਵੀ ਚਾਹੁੰਦਾ ਸੀ ਵੀ ਜਿਹੜੀ ਲੜਕੀ ਹੈ ਉਹਨੂੰ ਤਕਲੀਫ ਨਾ ਹੋਵੇ, ਉਹਨੂੰ ਮਾਰਨਾ ਵੀ ਹੈ ਵੀ ਉਹਨੂੰ ਤਕਲੀਫ ਘੱਟ ਤੋਂ ਘੱਟ ਹੋਵੇ। ਇਹ ਕਈ ਤਰ੍ਹਾਂ ਦੀਆਂ ਮੂਵੀਆਂ ਦੇਖਦਾ, ਥ੍ਰਿਲਰ ਮੂਵੀਆਂ ਦੇਖਦਾ, ਜਾਸੂਸੀ ਮੂਵੀਆਂ ਦੇਖਦਾ ਵੀ ਕਿਸੇ ਨੂੰ ਮਾਰਨ ਦੇ ਤਰੀਕੇ ਜਿਹੜੇ ਨੇ ਉਹ ਸਰਚ ਕੀਤੇ ਜਾਂਦੇ ਨੇ। ਕਈ ਕੁਝ ਸਰਚ ਕਰਨ ਤੋਂ ਬਾਅਦ ਹੁਣ ਇਹ ਨਤੀਜੇ ਤੇ ਪਹੁੰਚਦਾ ਵੀ ਇਹਨੂੰ ਮਾਰਨਾ ਜ਼ਰੂਰ ਹੈ। ਇੱਕ ਮਾਰਚ ਦੋ ਹਜ਼ਾਰ ਚੌਦਾਂ ਨੂੰ ਹਰਮੀਤ ਕੌਰ ਨੇ ਅਠਾਰਾਂ ਸਾਲ ਦੀ ਹੋ ਜਾਣਾ ਸੀ। ਇਹਨੂੰ ਇਹ ਸੀ ਅਠਾਰਾਂ ਸਾਲ ਦੀ ਹੁੰਦੀ ਆਪਣੀ ਮਾਂ ਕੋਲ ਚਲੀ ਜਾਏਗੀ। ਹੁਣ ਦੇਖੋ ਬੰਦੇ ਦਾ ਦਿਮਾਗ ਕਿਵੇਂ ਹੁੰਦਾ ਸੀ। ਇੱਕ ਤਾਂ ਇਹਨੂੰ ਇਹ ਲੱਗਦਾ ਸੀ ਵੀ ਇਹ ਲੜਕੀ ਇਹਦੀ ਨਹੀਂ, ਦੂਜਾ ਇਹਨੂੰ ਇਹ ਵੀ ਡਰ ਸੀ ਵੀ ਆਪਣੀ ਮਾਂ ਕੋਲ ਚਲੀ ਜਾਏਗੀ। ਹੁਣ ਇਹ ਬਾਈ ਫਰਵਰੀ ਦੋ ਹਜ਼ਾਰ ਚੌਦਾਂ ਨੂੰ ਇਹ ਉੱਠਦਾ, ਕਿਚਨ ਦੇ ਵਿੱਚ ਜਾਂਦਾ ਤੇ ਉਸ ਸਮੇਂ ਹਰਮੀਤ ਕੌਰ ਪੜ੍ਹਦੀ ਹੁੰਦੀ ਹੈ। ਇਹ ਚਾਕੂ ਲੈਂਦਾ, ਚਾਕੂ ਲੈ ਕੇ ਹਰਮੀਤ ਦੇ ਕੋਲ ਪਹੁੰਚਦਾ। ਉਹ ਜਿਵੇਂ ਹੀ ਉੱਪਰ ਦੇਖਦੀ ਹੈ ਤੇ ਇਹ ਉਹਦੀ ਸਾਹ ਵਾਲੀ ਨਾਲੀ ਵੱਢ ਦਿੰਦਾ, ਕਿਉਂਕਿ ਇਹਨੇ ਸਰਚ ਕੀਤਾ ਸੀ ਵੀ ਜੇ ਨਾਲੀ ਵੱਢ ਦਿੱਤੀ ਜਾਏ ਤੇ ਬੰਦੇ ਦੀ ਔਨ ਸਪੋਟ ਹੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਉਹ ਜਦੋਂ ਇਹਦੇ ਵੱਲ ਦੇਖਦੀ ਹੈ, ਚਾਕੂ ਫੇਰਦਾ, ਇੱਕਦਮ ਜਿਹੜੇ ਵਾਲ ਨੇ ਉਹਦੇ ਹਰਮੀਤ ਕੌਰ ਦੇ ਹੱਥ ਦੇ ਵਿੱਚ ਆਉਂਦੇ ਨੇ ਤੇ ਹਰਮੀਤ ਦੇ ਮੂੰਹੋਂ ਸਿਰਫ ਇੱਕੋ ਹੀ ਗੱਲ ਨਿਕਲਦੀ ਹੈ, ਪਾਪਾ। ਉਸ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ।
ਇਹ ਨਾਰਮਲ ਤਰੀਕੇ ਦੇ ਨਾਲ ਫਿਰ ਘਰੋਂ ਨਿਕਲਦਾ, ਉਵੇਂ ਲੌਕ ਲਾਉਂਦਾ ਆਪਣੇ ਕਮਰੇ ਨੂੰ, ਫਿਰ ਇਹ ਆਪਣੇ ਆਫਿਸ ਚਲਾ ਜਾਂਦਾ। ਆਫਿਸ ਜਾ ਕੇ ਬਿਲਕੁਲ ਨਾਰਮਲ ਬਿਹੇਵ ਕਰਦਾ ਉੱਥੇ ਵੀ ਜਿਵੇਂ ਕੁਝ ਹੋਇਆ ਹੀ ਨਹੀਂ। ਉਸੇ ਤਰੀਕੇ ਸ਼ਾਮ ਨੂੰ ਛੁੱਟੀ ਹੁੰਦੀ ਹੈ, ਛੁੱਟੀ ਤੋਂ ਬਾਅਦ ਇਹ ਘਰ ਆਉਂਦਾ, ਲੌਕ ਖੋਲਦਾ, ਅੰਦਰਲਾ ਲੌਕ ਖੋਲ ਕੇ ਫਿਰ ਇਹਦੇ ਵੱਲੋਂ ਨਾਟਕ ਨੌਟੰਕੀ ਕੀਤੀ ਜਾਂਦੀ ਹੈ, ਜਾ ਕੇ ਰਿਪੋਰਟ ਲਿਖਾਈ ਜਾਂਦੀ ਹੈ। ਹੁਣ ਪੁਲਿਸ ਵਾਸਤੇ ਵੀ ਬੜੀ ਔਖੀ ਗੱਲ ਸੀ ਵੀ ਜਿਹਨੇ ਕੰਪਲੇਂਟ ਕੀਤੀ ਹੈ, ਇੱਕ ਤਾਂ ਉਹ ਲੜਕੀ ਦਾ ਪਿਓ ਹੈ ਤੇ ਉਹਨੂੰ ਹੀ ਮੁਜਰਮ ਬਣਾਉਣਾ ਬੜਾ ਔਖਾ ਸੀ। ਇਹਦੇ ਵਾਸਤੇ ਐਵੀਡੈਂਸ ਵੀ ਬਹੁਤ ਭਾਰੀ ਚਾਹੀਦੇ ਸੀ, ਮਜ਼ਬੂਤ ਚਾਹੀਦੇ ਸੀ ਤੇ ਬਹੁਤ ਸਾਰੇ ਚਾਹੀਦੇ ਸੀ। ਫਿਰ ਇਹ ਜਿਹੜੇ ਵਾਲ ਸੀ, ਉਹਨਾਂ ਦਾ ਜਦੋਂ ਡੀਐਨਏ ਟੈਸਟ ਕੀਤਾ ਜਾਂਦਾ ਤਾਂ ਪਤਾ ਲੱਗਦਾ ਵੀ ਵਾਲ ਜਿਹੜੇ ਹੁੰਦੇ ਨੇ ਉਹ ਜਸਪਾਲ ਦੇ ਹੀ ਹੁੰਦੇ ਨੇ। ਹੁਣ ਉਹ ਮਿਲੇ ਸੀ ਹਰਮੀਤ ਕੌਰ ਦੇ ਹੱਥ ਦੇ ਵਿੱਚੋਂ, ਵਾਲ ਇਹਦੇ ਸੀ। ਜੇ ਉਹ ਸੁੱਤੀ ਪਈ ਸੀ ਤੇ ਉਹਦੇ ਵਾਲ ਇਹਦੇ ਹੱਥ ਦੇ ਵਿੱਚ ਕਿਵੇਂ ਆਏ? ਦੂਜਾ ਨੰਬਰ, ਦਰਵਾਜ਼ੇ ਜਦੋਂ ਬੰਦ ਸੀ ਤਾਂ ਅੰਦਰ ਕੋਈ ਮਾਰ ਕੇ ਤੇ ਦਰਵਾਜ਼ੇ ਬੰਦ ਕਰਕੇ ਕਿਵੇਂ ਗਿਆ? ਕਈ ਫਿਰ ਗਵਾਹ ਜਦੋਂ ਪੁਲਿਸ ਸਾਹਮਣੇ ਖੜੇ ਕਰਦੀ ਹੈ, ਕੇਸ ਚੱਲਦਾ, ਫਿਰ ਇਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ, ਯਾਨੀ ਕਿ ਜਦੋਂ ਤੱਕ ਉਮਰ ਰਹੇਗੀ ਉਹ ਜੇਲ੍ਹ ਦੇ ਵਿੱਚ ਕੈਦ ਰਹੇਗੀ। ਇੱਕ ਐਸਾ ਬਾਪ ਜਿਹਨੇ ਸ਼ੱਕ ਤੇ ਸਨਕ ਦੇ ਕਾਰਨ ਆਪਣੀ ਲੜਕੀ ਦੀ ਜਾਨ ਲਈ ਆਪਣਾ ਜਿਹੜਾ ਪਰਿਵਾਰ ਹੈ ਉਹ ਬਰਬਾਦ ਕਰ ਲਿਆ, ਪੂਰਾ ਤਹਿਸ ਨਹਿਸ ਕੀਤਾ। ਐਸੇ ਜਿਹੜੇ ਸਨਕੀ ਬੰਦੇ ਹੁੰਦੇ ਨੇ, ਇਹਨਾਂ ਦੇ ਦਿਮਾਗ ਦੇ ਵਿੱਚ ਜੇ ਇੱਕ ਗੱਲ ਵੜ ਜੇ ਉਹ ਕੱਢਣੀ ਬੜੀ ਔਖੀ ਹੁੰਦੀ ਹੈ। ਤੇ ਜਦੋਂ ਪਤਾ ਲੱਗ ਚੁੱਕਿਆ ਸੀ ਵੀ ਇਹ ਬੰਦਾ ਇਹੋ ਜਿਹਾ ਤੇ ਇਹੋ ਜਿਹਾ ਕੁਝ ਕਰ ਸਕਦਾ, ਤੇ ਇਹ ਤੋਂ ਦੂਰੀ ਬਣਾਉਣੀ ਹੀ ਠੀਕ ਸੀ। ਪਰ ਹਰਮੀਤ ਕੌਰ ਨੂੰ ਲੱਗਦਾ ਸੀ ਵੀ ਹੋ ਸਕਦਾ ਉਹਦੇ ਮਾਂ-ਪਿਓ ਫਿਰ ਇਕੱਠੇ ਹੋ ਜਾਣ, ਕਿਉਂਕਿ ਉਹਨੂੰ ਲੱਗਦਾ ਸੀ ਵੀ ਉਹਦਾ ਪਿਓ ਹੈ, ਉਹਦੇ ਨਾਲ ਕੋਈ ਵੀ ਗਲਤ ਹਰਕਤ ਨਹੀਂ ਕਰੇਗਾ। ਪਰ ਜਿਹੜੇ ਇਹੋ ਜਿਹੇ ਸਨਕੀ ਬੰਦੇ ਹੁੰਦੇ ਨੇ, ਇਹਨਾਂ ਲਈ ਰਿਸ਼ਤੇ ਕੋਈ ਮਾਇਨੇ ਨਹੀਂ ਰੱਖਦੇ। ਇਹਨਾਂ ਦਾ ਜਿਹੜਾ ਸ਼ੱਕ ਹੁੰਦਾ, ਇਹਨਾਂ ਦੀ ਜਿਹੜੀ ਸਨਕ ਹੁੰਦੀ ਹੈ, ਉਹ ਰਿਸ਼ਤੇ ਤੇ ਭਾਰੀ ਪੈਂਦੀ ਹੈ। ਪਿਆਰ ਦੇ ਉੱਤੇ ਇਹਨਾਂ ਦਾ ਸ਼ੱਕ ਭਾਰੀ ਪੈਂਦਾ, ਨਫ਼ਰਤ ਭਾਰੀ ਪੈਂਦੀ ਹੈ। ਦਿਲ ਦਿਮਾਗ ਦੇ ਵਿੱਚ ਸਿਰਫ ਇਹਨਾਂ ਦੀ ਇੱਕੋ ਹੀ ਗੱਲ ਚੱਲਦੀ ਹੈ ਤੇ ਉਸੇ ਕਾਰਨ ਇਹਨੇ ਆਪਣੀ ਬੇਟੀ ਦੀ ਜਾਨ ਲਈ। ਹੁਣ ਇੱਥੇ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਜੇ ਭਾਵਨਾਵਾਂ ਤੇ ਕੰਟਰੋਲ ਰੱਖੀਏ ਤੇ ਮੁਸੀਬਤਾਂ ਤੋਂ ਬਚ ਸਕਦੇ ਹਾਂ, ਕਿਉਂਕਿ ਇਸ ਬੰਦੇ ਦੇ ਅੰਦਰ ਭਾਵਨਾ ਤਾਂ ਮਰ ਹੀ ਚੁੱਕੀ ਸੀ, ਭਾਵਨਾ ਤਾਂ ਹੈ ਹੀ ਨਹੀਂ ਸੀ। ਪਰ ਐਸੇ ਬੰਦਿਆਂ ਤੋਂ ਜਦੋਂ ਆਪਾਂ ਨੂੰ ਕਿਤੋਂ ਨਾ ਕਿਤੇ ਕੋਈ ਹਿੰਟ ਮਿਲਦਾ ਹੋਵੇ, ਉਹ ਤੋਂ ਦੂਰੀ ਬਣਾਉਣੀ ਬਹੁਤ ਜ਼ਿਆਦਾ ਬਿਹਤਰ ਹੈ, ਚਾਹੇ ਉਹ ਕੋਈ ਵੀ ਰਿਸ਼ਤਾ ਹੋਵੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।